ਸ਼੍ਰੋਮਣੀ ਕਮੇਟੀ ਦੇ ਅੰਦਰ 328 ਲਾਪਤਾ ਸਰੂਪਾਂ ਦਾ ਮਾਮਲਾ ਹੁਣ ਵੱਡੇ ਪੱਧਰ ਦੇ ਉੱਤੇ ਭਖ ਚੁੱਕਿਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਮੋੜ ਸਾਹਮਣੇ ਆਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਅਕਾਲ ਤਖਤ ਨੇ ਤਲਬ ਕੀਤਾ ਹੈ। ਆਖਰ ਸੀਐਮ ਮਾਨ ਦੇ ਉੱਤੇ ਕਾਰਵਾਈ ਕਿਉਂ ਕਰਨੀ ਪਈ, ਉਹ ਵੀ ਚੋਣਾਂ ਦੇ ਨਜ਼ਦੀਕ ਜਾ ਕੇ? ਤੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਦੋਸ਼ੀ ਮੁਲਾਜ਼ਮ ਸੀਗੇ, ਭਾਵੇਂ ਕਿ SGPC ਨੇ ਉਹਨਾਂ ਉੱਤੇ ਕਾਰਵਾਈ ਕਰ ਦਿੱਤੀ ਸੀ, ਪਰ ਹੁਣ ਜਿਹੜਾ ਇਹ ਪੂਰਾ ਮਾਮਲਾ ਹੈ ਇੱਕ ਸਿਆਸੀ ਰੁਖ ਵੀ ਲੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜੇਕਰ cm bhagwant mann ਨੇ ਕਾਨੂੰਨੀ ਤੌਰ ਤੇ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰਵਾਈ, ਤੇ ਉੱਧਰ ਹੁਣ ਸ਼੍ਰੋਮਣੀ ਕਮੇਟੀ ਕੀ ਅਕਾਲ ਤਖਤ ਨੂੰ ਕਹਿ ਲਈਏ ਕਿ ਅਕਾਲ ਤਖਤ ਰਾਹੀਂ ਇਹ ਕਾਰਵਾਈ ਕਰਵਾ ਰਹੀ ਹੈ ਜਾਂ ਇਹ ਅਕਾਲ ਤਖਤ ਦਾ ਆਪਣਾ ਫੈਸਲਾ ਹੈ, ਜਥੇਦਾਰ ਦਾ ਆਪਣਾ ਫੈਸਲਾ ਹੈ। ਇਸ ਪੂਰੇ ਵਿਸ਼ੇ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਖਰ ਇਹ ਜਿਹੜਾ 328 ਪਾਵਨ ਸਰੂਪਾਂ ਦਾ ਮਾਮਲਾ ਸੀ ਕਿੱਧਰ ਨੂੰ ਮੋੜ ਕੱਟ ਰਿਹਾ ਹੈ। ਇਹਦੇ ਉੱਤੇ ਡੂੰਘਾਈ ਨਾਲ ਗੱਲਬਾਤ ਕਰਨ ਲਈ, ਵਿਚਾਰ ਚਰਚਾ ਕਰਨ ਲਈ ਸਾਡੇ ਨਾਲ ਸਰਦਾਰ preetam singh khanpur Warring, ਜਿਹੜੇ ਕਿ ਸਿੱਖ ਬੁੱਧੀਜੀਵੀ ਵੀ ਨੇ ਤੇ ਉੱਘੇ ਸਿਆਸੀ ਮਾਹਿਰ ਨੇ, ਉਹ ਫੋਨ ਲਾਈਨ ਤੇ ਜੁੜੇ ਨੇ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਖਾਨਪੁਰ ਸਾਹਿਬ, ਤੁਹਾਡਾ nidar punjabi media ਤੇ ਸਵਾਗਤ ਹੈ ਜੀ।
ਚੱਠਾ ਸਾਹਿਬ, ਮੇਰੇ ਵੱਲੋਂ ਨੀਡਰ ਪਰਿਵਾਰ ਦੇ ਸਮੁੱਚੇ ਮੈਂਬਰ ਜੋ ਦੇਸ਼ ਤੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਨਵੇਂ ਸਾਲ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਖਾਨਪੁਰ ਸਾਹਿਬ, ਸਵਾਲ ਪਹਿਲਾਂ ਆਪਾਂ ਜਿਹੜਾ ਹੁਣ ਭਗਵੰਤ ਮਾਨ ਨੂੰ ਤਲਬ ਕੀਤਾ ਹੈ, ਉਹ ਵੀ ਉੱਥੇ ਜਾਣਗੇ, ਪੇਸ਼ ਹੋਣਗੇ, ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹ 328 ਪਾਵਨ ਸਰੂਪਾਂ ਦੇ ਨਾਲ ਮਾਮਲਾ ਕਿਉਂ ਜੁੜਿਆ ਹੋਇਆ ਹੈ ਕਿ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ ਹੈ। ਪਰ ਸਭ ਤੋਂ ਪਹਿਲਾਂ ਤੁਸੀਂ ਇਹ ਕਲੀਅਰ ਕਰੋ ਕਿ ਜਿਹੜੀ cm bhagwant mann ਨੇ ਕਾਰਵਾਈ ਸ਼ੁਰੂ ਕਰਵਾਈ ਹੈ, SIT ਬਣਾਈ ਹੈ, 328 ਪਾਵਨ ਸਰੂਪ ਲਾਪਤਾ ਹੋਏ ਸੀਗੇ, ਕਿੰਨੇ ਮੁੱਖ ਮੰਤਰੀ ਬਦਲ ਗਏ ਪਰ ਕਿਸੇ ਨੇ ਕਾਰਵਾਈ ਨਹੀਂ ਕੀਤੀ, ਭਗਵੰਤ ਮਾਨ ਨੇ ਕਾਰਵਾਈ ਸ਼ੁਰੂ ਕੀਤੀ, ਤਾਂ ਆਖਰ ਇਹਦੇ ਪਿੱਛੇ ਸੱਚਾਈ ਕੀ ਹੈ, ਕਾਰਵਾਈ ਹੋਣੀ ਚਾਹੀਦੀ ਸੀ ਤੇ ਕਿਹਨੇ ਮੰਗ ਕੀਤੀ ਸੀਗੀ ਮੁੱਖ ਮੰਤਰੀ ਨੂੰ ਕਿ ਇਹ ਕਾਰਵਾਈ ਕਰੋ?
ਚੱਠਾ ਸਾਹਿਬ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਲੇਟ ਆਏ ਦਰੁਸਤ ਆਏ, ਪਰ ਆ ਤਾਂ ਗਏ। 328 ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਜੋ ਬੇਅਦਬੀ ਜਾਂ ਉਹਨਾਂ ਦੀ ਜੋ ਨਿਰਾਦਰ ਹੋਇਆ, ਇਹ ਬਾਦਲ ਸਰਕਾਰ ਦੇ ਸਮੇਂ ਦੇ ਵਿੱਚ ਹੋਇਆ ਸੀਗਾ। ਉਹ ਸਰਕਾਰ ਸਹੀ ਇਨਸਾਫ ਨਾ ਦਿਵਾਉਣ ਕਰਕੇ ਲੋਕਾਂ ਨੇ ਫਟਕਾਰ ਪਾ ਕੇ ਉਹਨਾਂ ਦੀ ਸਰਕਾਰ ਬਣਨ ਤੋਂ ਅੱਗੇ ਗੇਟ ਲਾਤਾ ਸੀ, ਬੰਦ ਕਰਤਾ ਸੀ। ਤੇ ਉਸ ਤੋਂ ਲੈ ਕੇ ਮਹਾਰਾਜਾ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ ਹੈ, ਉਹਨਾਂ ਨੇ ਵੀ ਤਲਵੰਡੀ ਸਾਬੋ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਗੁਟਕਾ ਸਾਹਿਬ ਫੜ ਕੇ ਕਿਹਾ ਸੀ, ਮੈਂ ਇਹਨਾਂ ਦਾ ਹੀ ਇਨਸਾਫ ਬਹੁਤ ਜਲਦੀ ਕਰਾਵਾਂਗਾ, ਬਹੁਤ ਜਲਦੀ ਦੇਵਾਂਗਾ। ਪਰ ਉਹ ਵੀ ਆਪਣਾ ਸਮਾਂ ਪਕਾ ਕੇ ਲੰਘਾ ਗਏ ਅਤੇ ਕਈ ਉਹਨਾਂ ਨੇ ਸੀਟਾਂ ਬਣਾਈਆਂ, ਪਰ ਕੁਝ ਨਹੀਂ। ਉਸ ਤੋਂ ਬਾਅਦ ਜਿਹੜੀ ਤੀਜੀ ਸਰਕਾਰ ਆਮ ਸਰਕਾਰ ਬਣੀ ਸੀ, ਇਹ ਵੀ ਕਹਿੰਦੇ ਸੀ ਅਸੀਂ ਹਫ਼ਤਿਆਂ ਦੇ ਵਿੱਚ ਹੀ ਇਹਦਾ ਮਸਲਾ ਹੱਲ ਕਰ, ਘੰਟਿਆਂ ਦੇ ਵਿੱਚ ਹੀ ਕਰ ਦਾਂਗੇ। ਪਰ ਘੰਟਿਆਂ ਦੀ ਬਜਾਏ 4 ਸਾਲ ਬਾਅਦ ਉਸ ਰਸਤੇ ਦੇ ਉੱਤੇ ਇਹ ਸਰਕਾਰ ਚੱਲੀ ਹੈ। ਇਹ ਸਮੁੱਚੇ ਸਿੱਖ ਜਗਤ ਦੀ ਮੰਗ ਸੀ, ਕਿਸੇ ਇੱਕ ਬੰਦੇ ਦੀ ਮੰਗ ਨਹੀਂ ਸੀ। ਨਾ ਕੋਈ ਇਹ ਕਿਸੇ ਨਾਲ ਬਦਲਾਖੋਰੀ ਵਾਲੀ ਗੱਲ ਹੈ, ਨਾ ਕੋਈ ਪਾਲੀਟੀਸ਼ਨ ਦੀ ਗੱਲ ਹੈ। ਸਿਰਫ ਇਹ ਗੁਰੂ ਗ੍ਰੰਥ ਸਾਹਿਬ ਦੇ ਅਦਬ ਦੀ, ਸਤਿਕਾਰ ਦੀ, ਆਨਰ ਦੀ ਗੱਲ ਸੀਗੀ ਕਿ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੇਹਧਾਰੀ ਗੁਰੂਆਂ ਤੋਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਲੜੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨੇ ਸਿੱਖਾਂ ਨੂੰ ਹੁਕਮ ਦੇ, ਗੁਰੂ ਸਾਡਾ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ, ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਜਿਸ ਨੇ ਸੇਧ ਲੈਣੀ ਹੈ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ। ਜਦੋਂ ਉਸ ਦੀ ਪੈਰੋਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਦੋਏ ਜਥੇਬੰਦੀਆਂ ਸਿੱਖ ਧਰਮ ਦੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਸਿੱਖੀ ਧਰਮ ਦੀ, ਗੁਰਦੁਆਰਾ ਸਾਹਿਬ ਦੀ ਪਾਵਨ ਉਹਦੀ ਰਾਖੀ ਕਰਨੀ ਸੀ, ਪਰ ਇਹ ਉਹਦੇ ਵਿੱਚ ਫੇਲ ਹੋਈਆਂ। ਉਹਨਾਂ ਦੇ ਫੇਲ ਹੋਣ ਕਰਕੇ ਸਿੱਖ ਜਗਤ ਦੇ ਵਿੱਚ ਬਹੁਤ ਰੋਸ ਸੀ, ਹਰ ਬੰਦੇ ਦੇ ਮਨ ਦੇ ਵਿੱਚ ਸੀ। ਜਦੋਂ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਨੂੰ ਵੀ ਬਰਕਰਾਰ ਨਹੀਂ ਰੱਖ ਸਕਦੇ, ਸਾਡੀ ਇੱਜ਼ਤ, ਸਾਡਾ ਮਾਣ, ਸਾਡਾ ਹੁਣ ਕਿੱਦਾਂ ਬਰਕਰਾਰ ਰਹਿ ਸਕਦਾ?
ਹੂੰ
ਤੇ ਇੱਕ ਬੰਦੇ ਜਥੇ ਬਡਾਲਾ ਜੀ ਨੇ 4 ਸਾਲ ਧਰਨਾ ਲਾ ਕੇ ਰੱਖਿਆ ਅਤੇ ਹੋਰ ਵੀ ਬਹੁਤ ਸਾਰੀ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੇ ਦੇ ਮੈਂਬਰ ਜਿਹੜੇ ਕਿ ਬਾਗੀ ਧੜੇ ਨਾਲ ਨੇ, ਜਾਂ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਵੀ, ਅਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਸ ਟਾਈਮ ਜਥੇਦਾਰ ਸਨ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੇ ਵੀ ਇੱਕ ਕਮੇਟੀ ਬਣਾਈ ਸੀਗੀ। ਉਸ ਕਮੇਟੀ ਨੇ ਇਨਕੁਆਰੀ ਕਰਕੇ 15-16 ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਅਤੇ ਉਹਨਾਂ ਦੇ ਖਿਲਾਫ ਫੌਜਦਾਰੀ ਕਾਰਵਾਈ ਕਰਨ ਦੀ ਵੀ ਕਿਹਾ ਸੀ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਨੂੰ ਕੋਈ ਜ਼ਰੂਰਤ ਨਾ ਪਵੇ।
ਹੂੰ
ਪਰ ਕੋਈ ਐਡੇ ਵੱਡੇ ਮਹਾਨ ਸ਼ਖਸੀਅਤਾਂ ਆ ਰਹੀਆਂ, ਵੱਡੇ ਬੰਦੇ ਆ ਰਹੇ ਸਨ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਕਮੇਟੀ ਜਾਂ ਕੁਝ ਲੀਡਰ ਬਚਾਉਣਾ ਚਾਹੁੰਦੇ ਸਨ। ਉਹਨਾਂ ਨੂੰ ਬਚਾਉਣ ਦੇ ਲਈ ਆ ਮਤਾ ਪਿਆ ਵੀ ਫੌਜਦਾਰੀ ਕਾਰਵਾਈ ਹੋਵੇ ਅਤੇ ਉਹ ਦੋਸ਼ੀਆਂ ਨੂੰ ਸਜ਼ਾ ਮਿਲੇ।
ਹੂੰ
ਪਰ ਜਦ ਉਹ ਇਹ ਨਾਂ ਵਿੱਚ ਇਨਵੋਲਵ ਹੋਣ ਲੱਗੇ ਤਾਂ ਇਹਨਾਂ ਨੇ ਨਵਾਂ ਮਤਾ ਪਾ ਕੇ ਕਹਿਤਾ ਵੀ ਫੌਜਦਾਰੀ ਕਾਰਵਾਈ ਨਹੀਂ ਅਸੀਂ ਕਰਾਉਣੀ, ਕਿਉਂਕਿ ਫੌਜਦਾਰੀ ਕਾਰਵਾਈ ਸਰਕਾਰ ਕਰਦੀ ਹੈ, ਪੁਲਿਸ ਕਰਦੀ ਹੈ, ਪੁਲਿਸ ਦਾ ਅਸੀਂ ਦਖਲ ਨਹੀਂ ਲੈਣ ਦੇਣਾ। ਜਦੋਂ ਕਿ ਪਿਛਲੀ ਸਰਕਾਰ, ਅਕਾਲੀ ਸਰਕਾਰ ਟਾਈਮ ਵੀ ਸਰਕਾਰ ਦਾ ਦਖਲ ਗੁਰਦੁਆਰਾ ਦੇ ਵਿੱਚ ਆਉਂਦਾ ਰਿਹਾ, ਪਰ ਇਹ ਸਰਕਾਰ ਦੇ ਵਾਸਤੇ ਕਿਉਂਕਿ ਓਪੋਜੀਸ਼ਨ ਸੀ, ਰੌਲਾ ਪਿਆ ਵੀ ਦਖਲ ਨਹੀਂ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਕਹਾਂਗਾ, ਜਿਹੜਾ ਸਤਿੰਦਰ ਸਿੰਘ ਕੋਹਲੀ ਹੈ, ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਹੈ, CA Shiromani Gurdwara Prabandhak committee ਦਾ, ਜਿਸ ਨੂੰ ਕਰੋੜਾਂ ਦੇ ਵਿੱਚ ਅਮਾਉਂਟ ਦੇ ਵਿੱਚ ਤਨਖਾਹ ਮਿਲਦੀ ਹੈ।
ਹੂੰ
ਉਹ ਚਾਰਟਰਡ ਅਕਾਊਂਟੈਂਟ ਹੈ, ਹਿਸਾਬ ਕਿਤਾਬ। ਪਹਿਲਾਂ ਦੱਸੋ ਵੀ ਜਿਹੜੀ ਗੁਰਦੁਆਰਾ ਪ੍ਰਬੰਧਕ ਕੋਈ ਟਰੇਡਰ ਤਾਂ ਹੈ ਨਹੀਂ, ਕੋਈ ਫੈਕਟਰੀ ਤਾਂ ਹੈ ਨਹੀਂ, ਕੋਈ ਕਾਰਖਾਨਾ ਤਾਂ ਹੈ ਨਹੀਂ, ਕੋਈ ਕੰਪਨੀ ਤਾਂ ਹੈ ਨਹੀਂ ਵੀ ਜਿਹਦਾ ਹਿਸਾਬ ਕਿਤਾਬ ਰੱਖਿਆ ਜਾਵੇ। ਇਹ ਤਾਂ ਗੁਰਦੁਆਰਾ ਲੋਕਾਂ ਦੇ 10 ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਿੱਤੇ ਗਏ ਦਸਵੰਧ ਦੀ ਜਾਂ ਚੜ੍ਹਤ ਦੀ ਕਮਾਈ ਹੈ। ਉਹ ਚੜ੍ਹਤ ਦੇ ਵਿੱਚੋਂ ਆਪਾਂ 10 ਕਰੋੜ ਰੁਪਈਆ ਕਿਸੇ ਇੱਕ ਬੰਦੇ ਨੂੰ ਦੇ ਦਈਏ, 10 ਕਰੋੜ ਰੁਪਈਆ ਲਾ ਕੇ ਜੇ ਅਸੀਂ ਕਿਸੇ ਗਰੀਬਾਂ ਨੂੰ ਇਲਾਜ ਵਾਸਤੇ ਦੇ ਦਈਏ, ਗਰੀਬ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਲਾ ਦਈਏ ਜਾਂ ਗਰੀਬਾਂ ਵਾਸਤੇ ਅੱਛੇ ਸਿਹਤ ਸੰਬੰਧ ਬਣਾ ਕੇ ਦਈਏ, ਤਾਂ ਉਹ ਚੰਗਾ ਕਿ ਇੱਕ ਬੰਦੇ ਨੂੰ 10 ਕਰੋੜ ਦੇਣਾ ਉਹ ਚੰਗਾ? ਉਹ ਬੰਦੇ ਨੂੰ ਬਚਾਉਣ ਦੇ ਲਈ ਨਵਾਂ ਮਤਾ ਪਿਆ ਤੇ ਲੋਕ ਸਰਕਾਰਾਂ ਨੇ, ਧਾਰਮਿਕ ਜਥੇਬੰਦੀਆਂ ਨੇ ਮੰਗ ਕੀਤੀ।
khanpur ਸਾਹਿਬ, ਤੁਹਾਨੂੰ ਮੈਂ ਰੋਕਣਾ ਚਾਹਾਂਗਾ ਇੱਥੇ। ਇਹਦੇ ਵਿੱਚ ਇਹ ਵੀ ਗੱਲ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੇ ਕੋਹਲੀ ਸੀਗੇ, ਉਹ ਜਿਹੜੇ ਬਾਦਲ ਪਰਿਵਾਰ ਦਾ, ਕਿਉਂਕਿ ਉਹ ਅਕਾਲੀ ਦਲ ਦੇ ਪ੍ਰਧਾਨ ਨੇ ਇਸ ਵਕਤ, ਉਹਨਾਂ ਦਾ ਜਿਹੜਾ ਨਿੱਜੀ ਚੈਨਲ ਹੈ, ਅਸੀਂ ਨਾਮ ਇੱਥੇ ਨਹੀਂ ਲੈਣਾ ਚਾਹਾਂਗੇ ਕਿਉਂਕਿ ਇਹ ਵੀ ਇੱਕ ਵਿਸ਼ਾ ਹੁੰਦਾ, ਕਿ ਉਹਨਾਂ ਦਾ ਜਿਹੜਾ ਨਿੱਜੀ ਚੈਨਲ ਹੈ ਉਹਦਾ ਜਿਹੜਾ ਹਿਸਾਬ ਕਿਤਾਬ ਸੀ ਉਹ ਵੀ ਕੋਹਲੀ ਦੇਖਦੇ ਸੀ, ਸ਼੍ਰੋਮਣੀ ਕਮੇਟੀ ਦਾ ਵੀ ਉਹੀ ਦੇਖਦੇ ਸੀਗੇ, ਤੇ ਫਿਰ ਇਹ ਸਹੀ ਹੈ?
ਬਿਲਕੁਲ, ਦੇਖੋ ਜੋ ਅਖਬਾਰਾਂ ਦੇ ਵਿੱਚ, ਜੋ ਮੀਡੀਆ ਦੇ ਵਿੱਚ ਆਇਆ, ਜੋ ਅਲੱਗ-ਅਲੱਗ ਚੈਨਲਾਂ ਦੀ ਡਿਬੇਟਾਂ ਦੇ ਵਿੱਚ ਮੈਂ ਸੁਣਿਆ, ਉਹਨਾਂ ਨੇ ਕੰਮ ਤਾਂ ਸਾਰਾ ਕਰਦਾ ਸੀ ਉਹ ਬਾਦਲ ਪਰਿਵਾਰ ਦਾ ਤਨਖਾਹ ਲੈਂਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਅਤੇ ਉਹਨੇ ਕੰਮ 100 ਜਿਹੜਾ ਸਾਰਾ ਜਿਹੜੇ 100% ਕੰਮ ਕਰਦਾ, ਜਿਹਦੇ ਵਿੱਚੋਂ ਸਿਰਫ ਉਹਨੇ 25% ਹੀ ਕੰਮ ਕੀਤਾ, 75% ਕੰਮ ਨਹੀਂ ਸੀ ਕੀਤਾ।
ਜੀ ਜੀ ਜੀ,
ਤੇ 75% ਕੰਮ ਦੇ ਵਿੱਚ 8 ਕਰੋੜ ਰੁਪਈਆ ਉਹਦੇ ਵੱਲ ਨਿਕਲਿਆ ਸੀ, 8 ਕਰੋੜ ਜਮ੍ਹਾਂ ਕਰਾ। ਉਹ 8 ਕਰੋੜ ਦੇਣ ਵਾਸਤੇ ਵੀ ਮੰਨ ਗਿਆ ਸੀ ਵੀ ਜਮ੍ਹਾਂ ਕਰਾ ਦਾਂਗੇ, ਟਾਈਮ ਫਿਕਸ ਹੋ ਗਿਆ ਸੀ। ਪਰ ਵਿੱਚ ਫਿਰ ਦੁਬਾਰਾ ਉਹ ਜਿਹੜਾ ਜੁਡੀਸ਼ੀਅਲ ਗੁਰਦੁਆਰਾ ਸਿੱਖ ਜੁਡੀਸ਼ੀਅਲ ਕਮਿਸ਼ਨ ਹੈ ਉਹਦੇ ਕੋਲ ਕੇਸ ਪਾਤਾ ਤਾਂ ਕਿ ਇਹਨੂੰ ਲਮਕਾਇਆ ਜਾਵੇ ਤੇ ਇਹ ਦੋਸ਼ੀ ਨੂੰ ਕਰਾਰ ਨਾ ਇਹ ਮਿਲੇ, ਇਹਦਾ ਵਿੱਚ ਹੀ ਰਫਾ ਦਫਾ ਕਰੇ। ਹੁਣ ਜਦੋਂ ਸਰਕਾਰ ਨੇ ਲੋਕਾਂ ਦੀ ਮੰਗ ਤੇ ਧਾਰਮਿਕ ਹਿਰਦਿਆਂ ਦੇ ਦੁੱਖ ਨੂੰ ਸਹਾਰਦੇ ਹੋਏ ਕੇਸ ਦਰਜ ਕੀਤਾ, ਹੁਣ ਤਕਲੀਫ ਕਿਉਂ ਹੈ? ਇਹ ਤਾਂ ਸਿੱਖ ਜਗਤ ਦੀ ਮੰਗ ਹੈ, ਹਰ ਇੱਕ ਸਿੱਖ ਨਾਮ ਲੇਵਾ ਦੀ ਮੰਗ ਹੈ ਕਿ ਉਹਦਾ ਇਨਸਾਫ ਹੋਣਾ ਚਾਹੀਦਾ। ਹੁਣ ਕੂੜ ਨਖੁੱਟੇ ਨਾਨਕਾ ਔਰ ਸੱਚਾਈ ਸਾਹਮਣੇ ਆ ਜਾਊਗੀ। ਡਰ ਕਿਸ ਚੀਜ਼ ਦਾ? ਜੇ ਤੁਸੀਂ ਸੱਚੇ ਹੋ ਤੁਹਾਨੂੰ ਡਰ ਕਿਸ ਚੀਜ਼ ਦਾ? ਘਬਰਾਉਣ ਦੀ ਕੀ ਲੋੜ ਹੈ? ਆਪੇ ਸਾਹਮਣੇ ਆਜੂ। ਪਰ ਹੁਣ ਇਹ ਸਰਕਾਰ ਲੀਡਰ ਘਬਰਾਏ ਹੋਏ ਨੇ ਕਿਉਂਕਿ ਹਮੇਸ਼ਾ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ ਹੁੰਦਾ। ਇਹ ਲਈ ਇਹਨਾਂ ਨੇ ਹੋਰ ਕੁਝ ਨਾ ਹੱਥਕੰਡੇ ਵਰਤਦੇ ਹੋਏ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੋ ਭਗਵੰਤ ਮਾਨ cm Punjab ਹੈ ਉਹ ਗੁਰਦੁਆਰਿਆਂ ਦੇ ਕੰਮਾਂ ਦੇ ਵਿੱਚ ਦਖਲ ਦਿੰਦਾ। ਹਾਲਾਂਕਿ ਉਹ ਦਖਲ ਆਪ ਨਹੀਂ ਦੇ ਰਿਹਾ, ਲੋਕਾਂ ਦੀ ਮੰਗ ਤੋਂ ਜਾਂ ਲਾਅ ਐਂਡ ਆਰਡਰ ਜਾਂ ਕਾਨੂੰਨ ਨੂੰ ਦੇਖ ਕੇ ਮੰਗਦਾ। ਉਹਨੂੰ 15 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਜੀ ਨੇ ਤਲਬ ਕੀਤਾ।
ਪਰ ਉਹਨੇ ਇਹਦਾ ਜਵਾਬ ਦਿੰਦੇ ਹੋਏ ਕਿਹਾ, ਮੈਂ ਬਿਲਕੁਲ ਸਿਰ ਮੱਥੇ ਮੰਨਦਾ, ਮੈਂ ਅਕਾਲ ਤਖਤ ਦੀ ਇੱਜ਼ਤ ਕਰਦਾ, ਮਾਣ ਕਰਦਾ, ਮੈਨੂੰ ਜੇ ਬੁਲਾਇਆ ਗਿਆ ਮੈਂ ਨੰਗੇ ਪੈਰੀ ਆਵਾਂਗਾ, ਮੈਂ ਵੀ ਆ ਕੇ ਸਾਰਾ ਕੁਝ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਦੱਸਾਂਗਾ, ਦੇਖੋ ਜੀ ਇਹ ਕੁਝ ਹੋਇਆ, ਇਹ ਕੁਝ ਮੇਰੇ ਕੋਲੋਂ ਲੋਕਾਂ ਨੇ ਮੰਗ ਕੀਤੀ, ਉਸ ਮੰਗ ਨੂੰ ਮੁੱਖ ਰੱਖਦੇ ਹੋਏ ਹੀ ਮੈਂ ਇਹਦਾ ਅਕਾਲ ਤਖਤ ਤੇ ਤਲਬ ਤਾਂ ਅਸਲੀ ਗੱਲ ਤਾਂ ਇਹ ਹੈ ਵੀ ਤਲਬ ਉਸ ਬੰਦੇ ਨੂੰ ਕੀਤਾ ਜਾਂਦਾ ਹੈ ਜੇ ਆਪਾਂ ਮਰਿਆਦਾ ਮੁਤਾਬਕ ਜਿਹੜਾ ਕਿ ਅੰਮ੍ਰਿਤਧਾਰੀ ਹੋਵੇ, ਜਿਹੜਾ ਅਕਾਲ ਤਖਤ ਨੂੰ ਮੰਨਦਾ ਹੋਵੇ ਜਾਂ ਜਿਹੜਾ ਪੂਰਨ ਗੁਰਸਿੱਖ ਹੋਵੇ, ਉਹਨੂੰ ਤਲਬ ਕੀਤਾ ਜਾਂਦਾ ਹੈ।
ਹੂੰ। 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 ਹੂੰ।
ਤੇ ਨਾ ਭਗਵੰਤ ਮਾਨ ਜੀ ਪੂਰਨ ਗੁਰਸਿੱਖ ਨੇ, ਨਾ ਉਹ ਅੰਮ੍ਰਿਤਧਾਰੀ ਨੇ, ਉਹ ਤਲਬ ਕਰਨਾ ਤਾਂ ਮੇਰਾ ਤਾਂ ਖਿਆਲ ਤੱਕ ਸਿੱਖ ਮਰਿਆਦਾਵਾਂ ਨਹੀਂ ਬਣਦਾ ਹੈਗਾ।
ਹੂੰ। ਹਾਂ। ਹੂੰ।
ਜੇ ਕੋਈ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਉਣ ਜਾਂ ਕੋਈ ਸ਼ਿਕਾਇਤ ਹਾਈ ਕੋਰਟ 'ਚ ਪਾਉਣ, ਸੁਪਰੀਮ ਕੋਰਟ 'ਚ ਪਾਉਣ, ਕਿਉਂ ਧਾਰਮਿਕ ਨੂੰ ਇਸ ਗੱਲਾਂ ਦੇ ਵਿੱਚ ਲੈ ਕੇ ਸਮਗਾ ਲੋਕਾਂ 'ਚ ਹਾਸੋਹੀਣੀ ਗੱਲ ਕਰਦੇ ਨੇ।
ਹੂੰ।
ਲੋਕ ਇਹ ਸਮਝਦੇ ਨੇ ਕਿ ਜਦੋਂ ਕੋਈ ਇਹਨਾਂ ਦੇ ਉੱਤੇ ਸੰਕਟ ਆਉਂਦਾ ਤਾਂ ਅਕਾਲ ਤਖਤ ਨੂੰ ਅੱਗੇ ਕਰ ਲੈਂਦੇ ਨੇ, ਤਾਂ ਅਕਾਲ ਤਖਤ ਦੀ ਵਰਤੋਂ ਕਰਦੇ ਨੇ। ਹਾਲਾਂਕਿ ਇਹ ਵੀ ਹੈ, ਅਕਾਲ ਤਖਤ ਦੇ ਜਥੇਦਾਰ ਦੀ ਵਰਤੋਂ ਕਰਕੇ ਫਿਰ ਉਹਨਾਂ ਨੂੰ ਯੂਜ਼ ਐਂਡ ਥਰੋ ਵਰਤ ਵੀ ਦਿੰਦੇ ਨੇ।
ਹੂੰ। ਹੂੰ।
ਬਹੁਤ ਜਥੇਦਾਰ ਇਹਨਾਂ ਨੇ ਇਸ ਤਰ੍ਹਾਂ ਹੀ ਪਹਿਲਾਂ ਬੇਇੱਜ਼ਤ ਕਰਕੇ, ਜਿਵੇਂ ਕਿਸੇ ਬੰਦੇ ਨੂੰ ਬਿਠਾ ਕੇ ਹਾਥੀ ਤੇ ਲਿਆਉਂਦੇ ਨੇ ਤੇ ਉਹਨੂੰ ਉਹ ਹਾਲਤ ਹੈ।
ਹੂੰ। ਜੀ।
ਇਸ ਲਈ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਥੇਦਾਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਣੀ ਬੁੱਧ ਮੁਤਾਬਕ, ਮਰਿਆਦਾ ਮੁਤਾਬਕ ਹੀ ਕੋਈ ਸਟੈਂਡ ਲੈਣ, ਜਿਹਦੇ ਨਾਲ ਮਰਿਆਦਾ ਦਾ ਘਾਣ ਨਾ ਹੋਵੇ, ਪੰਥ ਮਰਿਆਦਾ ਕਾਇਮ ਰਹੇ।
ਹੂੰ। Khanpur ਸਾਹਿਬ, ਇਹ ਵੀ ਤੁਸੀਂ ਵੱਡਾ ਸਵਾਲ ਰੇਜ਼ ਕੀਤਾ ਕਿ ਜਿਵੇਂ ਕੋਈ ਪਰਿਵਾਰਕ ਤੌਰ ਤੇ ਚਲੋ ਸਿੱਖ ਹੁੰਦਾ ਹੈ, ਕੋਈ ਸਿੱਖ ਧਰਮ ਦਾ ਪਰਿਵਾਰ ਹੈ, ਅੱਗੋਂ ਉਹਨਾਂ ਦੀ ਔਲਾਦ ਹੁੰਦੀ ਹੈ, ਹਨਾ, ਤੇ ਉਹ ਕੋਈ ਫੋਲੋ ਕਰਦੇ ਨੇ, ਕੋਈ ਨਹੀਂ ਕਰਦੇ ਹੈਗੇ। ਪਰ ਜਿਵੇਂ ਭਗਵੰਤ ਮਾਨ ਦਾ ਵੀ ਜ਼ਿਕਰ ਕੀਤਾ ਜਾਂ ਹੋਰ ਵੀ ਸਾਡੇ ਵਰਗਿਆਂ ਦੀ ਵੀ ਵਿੱਚ ਗੱਲ ਕਰ ਲਓ ਕਿ ਜੇ ਦਾੜ੍ਹੀ ਕੇਸ ਨਹੀਂ ਹੈਗੇ ਤਾਂ ਸਿੱਖ ਧਰਮ ਦਾ ਜਿਹੜਾ ਅਸੂਲ ਹੈ, ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਹੋਂਦ ਜਿਹੜੀ ਉਹ ਰਚਨਾ ਕੀਤੀ ਤੇ ਉਹਦੇ ਵਿੱਚ ਵੀ ਦਾੜ੍ਹੀ ਕੇਸ ਹੈ ਜਿਹੜੀ ਉਹ ਸਾਬਤ ਸੂਰਤ ਸਿੱਖ ਮੰਨਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਉਹਦੇ ਵਿੱਚ ਉਹ ਆ ਜਾਂਦੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਪੰਜ ਕਕਾਰ ਧਾਰਨ ਕੀਤੇ ਹੋਏ ਨੇ। ਨਾ ਤਾਂ ਭਗਵੰਤ ਮਾਨ ਨੇ ਅੰਮ੍ਰਿਤ ਛਕਿਆ ਹੋਇਆ ਤੇ ਨਾ ਹੀ ਉਹ ਕੇਸਾਧਾਰੀ ਸਿੱਖ ਨੇ, ਤੇ ਫਿਰ ਉਹਨਾਂ ਨੂੰ ਤਲਬ ਕਰਨਾ ਸਹੀ ਲੱਗਦਾ ਤੁਹਾਨੂੰ ਸਿੱਖ ਸਿਧਾਂਤਾਂ ਮੁਤਾਬਕ?
ਮੈਂ ਚੱਠਾ ਸਾਹਿਬ ਇਹੀ ਗੱਲ ਦਾ ਜ਼ਿਕਰ ਕਰ ਬੈਠਿਆ ਕਿ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਮੁਤਾਬਕ ਅੰਮ੍ਰਿਤਧਾਰੀ ਸਿੱਖ ਹੈ, ਉਹ ਨੂੰ ਹੀ ਤਲਬ ਕੀਤਾ ਜਾ ਸਕਦਾ।
ਹੂੰ।
ਜਿਹੜਾ ਅੰਮ੍ਰਿਤਧਾਰੀ ਨਹੀਂ ਹੈਗਾ ਜਾਂ ਜੇ ਪਤਿਤ ਹੈ, ਪਤਿਤ ਵੀ ਕੀਤਾ ਹੈ, ਪਤਿਤ ਉਹ ਹੁੰਦਾ ਹੈ ਜਿਹੜਾ ਅੰਮ੍ਰਿਤ ਛਕ ਕੇ ਕੇਸ ਕਟਾਉਂਦਾ ਹੈ ਜਾਂ ਕੁੱਠਾ ਖਾਂਦਾ ਹੈ ਜਾਂ ਪਰਨਾਰੀ, ਜਿਹੜਾ ਉਹਨਾਂ ਦਾ ਗੁਨਾਹਗਾਰ ਜਿਹੜੇ ਉਹਨਾਂ ਆਉਂਦਾ ਉਹਨੂੰ ਬੁਲਾਇਆ ਜਾਂਦਾ।
ਹੂੰ
ਪਰ ਇਹਨਾਂ ਨੇ ਤਾਂ ਅੰਮ੍ਰਿਤ ਛਕਿਆ ਹੀ ਨਹੀਂ ਹੈਗਾ, ਇਹਨਾਂ ਨੇ ਕੇਸ ਨਹੀਂ ਰੱਖੇ, ਇਹਨਾਂ ਨੇ ਵਾਲ ਵੀ ਕਟਾਏ ਹੋਏ ਨੇ। ਪਰ ਇਸ ਆਸਾ ਦੇ ਨਾਲ ਉਹਨਾਂ ਨੂੰ ਤਲਬ ਕਰਕੇ ਉਹ ਲੋਕਾਂ ਦਾ ਧਿਆਨ ਇਸ ਪਾਸੇ ਇਮੋਸ਼ਨਲ ਬਣਾਉਣਾ ਚਾਹੁੰਦੇ ਆ ਕਿ ਸਰਕਾਰ ਹੈ ਜਿਹੜੀ ਉਹ ਸਿੱਖ ਧਰਮ ਦੇ ਵਿੱਚ ਸਾਡੇ ਦੇ ਵਿੱਚ ਦਖਲ ਦੇ ਰਹੀ ਹੈ।
ਹੂੰ ਹੂੰ
ਹਾਲਾਂਕਿ ਇਨਸਾਫ ਹੈ, ਇਹ ਇਨਸਾਫ ਹੈ ਜਾਂ ਇਹ ਕੋਈ ਦਖਲ ਨਹੀਂ ਹੈਗਾ।
ਹਾਂ ਹੂੰ
ਜੇ ਕੋਈ ਗਲਤ ਕੰਮ ਹੋਊ ਤਾਂ ਕੋਰਟ ਪਏ ਨੇ, ਕੋਰਟ ਚਲੇ ਜਾਓ, ਦੇਖੋ ਜੀ ਇਹਨੇ ਕੀਤਾ। ਜਦੋਂ ਬੰਦੇ ਮੰਨ ਰਹੇ ਨੇ ਵੀ ਸਾਡੇ ਤੋਂ 5 ਲੱਖ ਭਰਾ ਲਓ, ਕੋਈ ਕਹਿੰਦਾ ਮੇਰੇ ਤੋਂ 10 ਲੱਖ ਭਰਾ ਲਓ, ਮੇਰੇ ਤੋਂ ਗਲਤੀ ਹੋਈ, ਫਿਰ ਕਿਉਂ ਨਾ ਉਹ ਕਟਹਿਰੇ ਜਾਣ, ਕਿਉਂ ਨਾ ਉਹਨੂੰ ਸਜ਼ਾ ਮਿਲੇ?
ਹੂੰ
ਫਿਰ ਇਹਦਾ ਮਤਲਬ ਇਹ ਗੁਰਦੁਆਰਾ ਸਾਹਿਬ ਦਾ ਲੋਕਾਂ ਦਾ ਜੋ ਦਿੱਤਾ ਹੋਇਆ ਦਸਵੰਧ ਹੈ ਪੈਸਾ, ਉਹ ਇਹਨਾਂ ਲੋਕਾਂ ਦੇ ਖਾਣ ਵਾਸਤੇ, ਜਾਇਦਾਦਾਂ ਬਣਾਉਣ ਵਾਸਤੇ, ਗੱਡੀਆਂ ਵਾਸਤੇ ਹੀ ਹੈਗਾ। ਮੈਂ ਤਾਂ ਕਹਿੰਦਾ ਇਨਕੁਆਇਰੀ ਹੋਣੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਦੋਂ ਮੈਂਬਰ ਬਣਦੇ ਨੇ ਉਸ ਟਾਈਮ ਉਹਨਾਂ ਕੋਲ ਕੀ ਹੈ, ਤੇ ਜਦੋਂ ਮੈਂਬਰ ਬਣ ਜਾਂਦੇ ਨੇ ਜਾਂ ਐਗਜ਼ੈਕਟਿਵ ਮੈਂਬਰ, ਉਹਨਾਂ ਕੋਲ ਇੰਨਾ ਧਨ, ਇੰਨਾ ਪੈਸਾ, ਇੰਨੀਆਂ ਗੱਡੀਆਂ ਕਿੱਥੋਂ ਆ ਜਾਂਦੀਆਂ ਨੇ?
ਹੂੰ
ਇਹ ਸਾਰਾ ਕੁਝ ਧਰਮ ਦੀ ਆੜ ਦੇ ਵਿੱਚ ਜਿਹੜਾ ਚੱਲ ਰਿਹਾ, ਇਹਨੂੰ ਹੁਣ ਜਿਹੜੇ ਲੋਕ ਜਾਂ ਧਾਰਮਿਕ ਜਥੇਬੰਦੀਆਂ ਬਰਦਾਸ਼ਤ ਨਹੀਂ ਕਰਨਗੇ।
ਬਿਲਕੁਲ। ਤਾਂ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ ਤੁਹਾਡਾ ਵੀ, ਲੀਡਰ ਪਰਿਵਾਰ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਸਨ ਸਰਦਾਰ preetam singh khanpur Warring ਸਾਹਿਬ, ਜਿਨ੍ਹਾਂ ਨੇ ਇਸ ਵਿਸ਼ੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਤੇ ਰੌਸ਼ਨੀ ਪਾਈ ਕਿ ਆਖਰ ਅਜਿਹੇ ਹਾਲਾਤ ਕਿਉਂ ਬਣ ਰਹੇ ਨੇ ਕਿ ਜਿਹੜਾ ਇਹ ਧਾਰਮਿਕ ਮੁੱਦਾ ਸੀਗਾ ਉਹ ਸਿਆਸੀ ਰੁਖ ਲੈਂਦਾ ਨਜ਼ਰ ਆ ਰਿਹਾ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।